ਜਿਵੇਂ ਕਿ ਤੁਹਾਨੂੰ ਹਰਪਾਲ ਦੀਆਂ ਖਬਰਾਂ ਦਿਖਾਈਆਂ ਜਾ ਰਹੀਆਂ ਜੇਕਰ ਗੱਲ ਕਰੀਏ ਤਾਂ 2023 ਦੇ ਵਿੱਚ ਇਨ੍ਹਾਂ ਦਿਨਾਂ ਤੋਂ 1 ਮਹੀਨਾ ਬਾਅਦ ਸ਼ਾਇਦ ਆਪਾਂ ਕਹਿ ਸਕਦੇ ਹਾਂ ਕਿ ਇਹ ਪਿੰਡ ਜਿਹੜੇ ਸੀਗੇ ਪੂਰੀ ਤਰ੍ਹਾਂ ਡੁੱਬ ਚੁੱਕੇ ਸੀ ਕਿਉਂਕਿ ਉਸ ਟਾਈਮ ਬਾੜ ਆਈ ਸੀ ਜਿਸ ਕਰਕੇ ਕਈ ਪੁਲ ਜਿਹੜੇ ਹੈਗੇ ਆ ਸੰਤ ਸਿਚੇਵਾਲ ਜੀ ਦੀ ਅਗਵਾਈ ਦੇ ਵਿੱਚ ਅਤੇ ਹੋਰ ਵੀ ਜਿਹੜੇ ਸੰਤ ਸਨ ਅਤੇ ਹੋਰ ਵੀ ਜਿਹੜੀਆਂ ਸਮਾਜ ਸੇਵਕ ਸੰਸਥਾਵਾਂ ਸਨ ਉਹਨਾਂ ਲੋ ਬਣਾਏ ਗਏ ਸਨ ਇਹ ਜਿਹੜੇ ਪਿੰਡ ਸੀਗੇ ਪੂਰੀ ਤਰ੍ਹਾਂ ਪਾਣੀ ਦੇ ਵਿੱਚ ਡੁੱਬੇ ਹੋਏ ਸਨ ਕੁਝ ਘਰ ਵੀ ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਦਿਖਾ ਦੇਣ ਕਿ ਕਿਸ ਤਰ੍ਹਾਂ ਇਹ ਜਿਹੜੇ ਘਰ ਨੇ ਹੋਣ ਤਾਂ ਜਿਹੜੇ ਹੈਗੇ ਆ ਬਿਲਕੁਲ ਸਹੀ ਨੇ ਪਰ ਉਹ ਜਿਹੜਾ ਉਸ ਸਮਾਂ ਸੀਗਾ ਉਸ ਸਮੇਂ ਦੇ ਵਿੱਚ ਜਿਹੜਾ ਹੈਗਾ ਇਹ ਘਰ ਜਿਹੜੇ ਸੀਗੇ ਪੂਰੀ ਤਰ੍ਹਾਂ ਡੁੱਬ ਚੁੱਕੇ ਸੀ ਇਹਨਾਂ ਦਾ ਕਾਫੀ ਨੁਕਸਾਨ ਵੀ ਹੋਇਆ ਜਿਸ ਤੋਂ ਬਾਅਦ ਜਿਹੜਾ ਹੈਗਾ ਵਾ ਘਰਾਂ ਦੇ ਵਿੱਚ ਜਿਹੜਾ ਹੈਗਾ ਕਿਸਤੀਆਂ ਦੇ ਰਾਈ ਜਿਹੜੇ ਇਹ ਲੋਕ ਘਰਾਂ ਦੇ ਵਿੱਚ ਦਾਖਲ ਹੁੰਦੇ ਸੀਗੇ ਅਸੀਂ ਵੀ ਜਦੋਂ ਇੱਥੇ ਆਏ ਸੀ ਪਿੰਡ ਦੇ ਵਿੱਚ ਉਦੋਂ ਵੀ ਜਿਹੜਾ ਹੈਗਾ ਇਹ ਹੀ ਹਾਲਾ ਸੀਗੇ ਸਾਡੇ ਨਾਲ ਵੀਰ ਨੇ ਜਿਹੜੇ ਕਿ ਉਸ ਸਮੇਂ ਦੇ ਵਿੱਚ ਜਿਹੜਾ ਹੈਗਾ ਉਸ ਦੁੱਖ ਦੇ ਵਿੱਚ ਜਿਨ੍ਹਾਂ ਨੇ ਹੰਡਾਇਆ ਸੀਗਾ ਵੀਰ ਜੀ ਕੀ ਨਾਮ ਹੈ ਮੇਰਾ ਨਾਮ ਸਵਰਨ ਸਿੰਘ ਹੈ ਜੀ ਸਵਰਨ ਸਿੰਘ ਜੀ ਜੇਕਰ ਗੱਲ ਕਰੀਏ 2023 ਦੇ ਵਿੱਚ ਹਾਂ ਜੀ ਵਾੜ ਆਈ ਸੀਗੀ ਤੁਹਾਡੇ ਖੇਤ ਸਾਰੇ ਡੁੱਬ ਚੁੱਕੇ ਸੀਗੇ ਕਿਸਤੀਆਂ ਦੇ ਰਾਹੀਂ ਤੁਸੀਂ ਘਰਾਂ ਦੇ ਵਿੱਚ ਦਾਖਲ ਹੁੰਦੇ ਸੀਗੇ ਜੀ ਉਦੋਂ ਕਿੰਨਾ ਕੁ ਨੁਕਸਾਨ ਹੋਇਆ ਸੀ ਆਪਣਾ ਦੇਖੋ ਜੀ ਨੁਕਸਾਨ ਤੇ ਗਿਣਿਆ ਨਹੀਂ ਜਾ ਸਕਦਾ ਜੇ ਆਪਾਂ ਘਰ ਦਾ ਸਮਾਨ ਆਪਾਂ ਚੋਕੀ ਕਿਤੇ ਸੈਟ ਤੇ ਕਰਨਾਵੇਂ ਨਾ ਤੇ ਕੋਈ ਮਾਇਦਾ ਲਾਲ ਨਹੀਂ ਕਰ ਸਕਦਾ ਭਾਈ ਕਿਉਂਕਿ ਘਰ ਬਣਾਇਆ ਹੁੰਦਾ ਸੂਈ ਤੋਂ ਲੈ ਕੇ ਤੇ ਆਪਾਂ ਹਰ ਇੱਕ ਚੀਜ਼ ਦੀ ਛੋਟੀ ਛੋਟੀ ਬੜੀ ਮੁਸ਼ਕਲ ਨਾਲ ਘਰ ਬਣਾਉਣੀ ਹੈ ਘਰ ਕਿਸੇ ਦਾ ਚੰਗਾ ਬਿਮਾਰਾ ਵੇ ਘਰ ਘਰੀ ਹੁੰਦਾ ਤੇ ਨੁਕਸਾਨ ਦੀ ਜਿਹੜੀ ਗੱਲ ਆ ਜੇ ਤਾਂ ਫਸਲ ਮਰ ਜਾਂਦੀ ਹੈ ਨਾ ਉਦੋਂ ਬਹੁਤ ਹੀ ਔਖਾਂ ਦਾ ਬਹੁਤ ਹੀ ਜ਼ਿਆਦਾ ਕਿਉਂਕਿ ਫਸਲ ਤੇ ਬੱਚੇ ਸੇਵੇਂ ਹੀ ਹੁੰਦੇ ਆ ਕਿ ਹਰ ਇੱਕ ਬੰਦੇ ਦੇ ਜ਼ਿੰਮੇदार ਫਸਲ ਦੇ ਨਾਲ ਹੀ ਆ ਕਿਉਂਕਿ ਫਸਲ ਇੱਕ ਮਰਜ਼ੇ ਤੇ 20 ਸਾਲ ਬੰਦਾ ਪਿੱਛੇ ਚਲ ਜਾਂਦਾ ਅਸੀਂ ਤੇ ਪਹਿਲਾਂ 8 ਚ ਮਰੀਆਂ ਫਿਰ 19 ਚ ਮਰੀਆਂ ਹੁਣ 23 ਜਾਣ ਕੇ ਮਰ ਗਈਆਂ ਤੇ ਸਾਡੇ ਪੈੰਦੀ ਤੋਂ ਪੈੰਦੀ ਕੰਮ ਆ ਰਿਹਾ ਵਾ ਉਦੋਂ ਲੱਖਾਂ ਦੇ ਹਿਸਾਬ ਨਾਲ ਨੁਕਸਾਨ ਹੋਇਆ ਇੱਕ ਤਾਂ ਹੁੰਦਾ ਨਾ ਸੌਆਂ ਦੇ ਹਿਸਾਬ ਨਾਲ ਸੌਆਂ ਦਾ ਬੰਦਾ ਚੱਲ ਜਾਂਦਾ ਜਿਹੜਾ ਲੱਖਾਂ ਤੋਂ ਨਹੀਂ ਚੱਲਿਆ ਜਾਂਦਾ 40 40 ਲੱਖ ਦੇ ਥੱਲੇ ਆ ਕੇ ਬੈਠੇ ਅੱਜ ਅਸੀਂ ਇਹ ਨਹੀਂ ਕਿ ਇੱਥੇ ਅੱਜ ਕੈਮਰੇ ਦਾ ਕਰਕੇ ਗੱਲ ਕਰ ਰਹੇ ਆਂ ਇਹ ਪ੍ਰੂਫ ਹੈ ਸਾਡੇ ਕੋਲ ਬੈਠੇ ਆ ਬੈਂਕਾਂ ਵਾਲੇ ਆਉਂਦੇ ਆ ਸਾਡੇ ਮੁੱਟ ਜਾਂਦੇ ਆ ਕੀ ਕਰੀਏ ਕੀ ਦੱਸੋ ਕੀ ਕਰੀਏ ਆ ਕੰਕ ਬੜੀ ਮੁਸ਼ਕਲ ਹੈ ਕੀ ਗੱਲ ਕਰੀਏ ਵੀਰ ਜੀ ਉਸ ਟਾਈਮ ਸਰਕਾਰਾਂ ਵੱਲੋਂ ਬਹੁਤ ਵੱਡੇ ਵੱਡੇ ਵਾਅਦੇ ਕੀਤੇ ਜਾ ਰਹੇ ਸੀਗੇ ਕਿ ਆ ਜਾ ਸੀਗਾ ਕਿ ਹਰ ਇੱਕ ਚੀਜ਼ ਦਾ ਜਿਹੜਾ ਮੁਆਵਜ਼ਾ ਦਿੱਤਾ ਜਾਊਗਾ ਕਿੰਨਾ ਕੁ ਤੁਹਾਨੂੰ ਜਿਹੜਾ ਹੈਗਾ ਉਸ ਸਮੇਂ ਦਾ ਜਿਹੜਾ ਸਹੂਲਤ ਮਿਲੀ ਹੈਗੀ ਆ ਦੇਖੋ ਜੀ ਸਰਕਾਰਾਂ ਵੱਲੋਂ ਤਾਂ ਕੁਝ ਨਹੀਂ ਜਿਹੜੀ ਸੰਤ ਨੇ ਸਹੂਲਤ ਦਿੱਤੀ ਆ ਉਹਦੇ ਬਹੁਤ ਵੱਡੀ ਸਰਕਾਰਾਂ ਕਹਿੰਦੀ ਕਹਿੰਦੀਆਂ ਕੋਸ਼ਿਸ਼ ਤੁਹਾਡੀ ਮੁਰਗੀ ਮਰਗੀ ਤੇ ਉਹਦੇ ਵੀ ਪੈਸੇ ਕਾਵਾਂਗੇ ਮੁਰਗੀ ਛੱਡੋ ਸਾਡੀਆਂ ਫਸਲਾਂ ਤੇ ਸਾਡੀਆਂ ਮੱਜਾਂ ਦੇ ਨੁਕ ਜਿਨ੍ਹਾਂ ਦੇ ਪਛਮਾ ਦਾ ਨੁਕਸਾਨ ਹੋਇਆ ਤੇ ਬਾਕੀ ਸਰਕਾਰਾਂ ਨੇ 6800 ਰੁਪਿਆ ਕਿਲੇ ਦਾ ਦਿੱਤਾ ਉਹ ਇੱਕ ਜ਼ਿਮੀਂਦਾਰ ਨੂੰ ਇਹ ਸ਼ਰਤ ਦੇ ਕੀਤੀ ਕਿ 5 ਕਿੱਲਾਂ ਤੋਂ ਵੱਧ ਤੁਸੀਂ ਮਾਅਵਜ਼ਾ ਨਹੀਂ ਲੈ ਸਕਦੇ ਮੇਰੇ ਮੈਂ 20 ਕਿੱਲੇ ਜ਼ਮੀਨ ਵਾਂਦਾ ਤੇ ਬਾਕੀ 15 ਕਿੱਲੇ ਮੇਰੇ ਤੇ ਉਦਾਂ ਹੀ ਜਾਂਦੇ ਲੱਗੇ ਭਾਈ ਜ਼ਮੀਨਾਂ ਇੱਧਰ ਕੱਚੀਆਂ ਕੁਝ ਮਾਲਕੀ ਆ ਸਰਕਾਰੀ ਕੁਝ ਉਹਨਾਂ ਦਾ ਕੀ ਕਰਾਂਗੇ ਦੱਸੋ ਉਹ ਕਹਿੰਦੇ ਮਾਲਕੀ ਜ਼ਮੀਨਾਂ ਦੇ ਆ ਹੀ ਪੈਸੇ ਦੇਣੇ 2018 ਦੇ ਵਿੱਚ ਆਫਤਾਈ 2023 ਚ ਆਫਤਾਈ 2019 ਚ 2019 ਚ 2023 ਚ ਆਫਤਾਈ ਸਗੀ ਉਸ ਤੋਂ ਬਾਅਦ ਹੁਣ 2024 ਚੱਲ ਰਿਹਾ ਹੈਗਾ ਹਾਂਜੀ ਕੀ ਲੱਗਦਾ ਕਿ ਜੇਕਰ ਦੁਬਾਰਾ ਉਸ ਤਰ੍ਹਾਂ ਦੀ ਆਫਤ ਆਂਦੀ ਆ ਤੇ ਸਰਕਾਰਾਂ ਉਹਨੂੰ ਜਿਹੜਾ ਹੈਗਾ ਵਾ ਹੱਲ ਕਰਨ ਦੇ ਵਿੱਚ ਕਾਮਯਾਬ ਹੋ ਰਹੀਆਂ ਬਿਲਕੁਲ ਨਹੀਂ ਜੀ ਸਾਡੇ ਤੋਂ ਉਦਾਂ ਬੰਨ ਟੁੱਟੇ ਪਏ ਆ ਦੇਖ ਲਓ ਤੁਹਾਡੇ ਸਾਹਮਣੇ ਆ ਜਾਂ ਤਾਂ ਕੋਈ ਲੁਕਿਆ ਹੋਵੇ ਸਰਕਾਰਾਂ ਨੇ ਜਿਹੜੇ ਸਰਕਾਰੀ ਬੰਨ ਉਹ ਹੀ ਬੰਨੇ ਆ ਜਿਹੜੇ ਪ੍ਰਾਈਵੇਟ ਆ ਜਦੋਂ ਵੋਟਾਂ ਲੈਣੀਆਂ ਹੁੰਦੀਆਂ ਉਹ ਤੋਂ ਤੇ ਸਾਰੇ ਆ ਜਾਂਦੇ ਆ ਅੱਗੋਂ ਪਿੱਛੋਂ ਕਿਉਂ ਨਹੀਂ ਪੁੱਛਦੇ ਸਾਨੂੰ ਕਿਉਂਕਿ ਸਾਨੂੰ ਕਹਿੰਦੇ ਆ ਕਿ ਸਰਕਾਰੀ ਬੰਨੇ ਆ ਜਦੋਂ ਵੋਟਾਂ ਲੈਣੀਆਂ ਹੁੰਦੀਆਂ ਉਹ ਤੋਂ ਆ ਹੀ ਸਰਕਾਰੀ ਬੰਦੇ ਆ ਹੈ ਅਗਰ ਉਹ ਚਾਹੀ ਪ੍ਰਾਈਵੇਟ ਸਾਨੂੰ ਕੋ ਪੁੱਛਦਾ ਹੀ ਨਹੀਂ ਸਾਰੇ ਆਪੋ ਆਪਣੀ ਆ ਰਹੇ ਹੋਣ ਜਿਹੜੇ ਬੰਨ ਬੰਨਣ ਵਾਲੇ ਪਏ ਹੈਗੇ ਆ ਉਹਨਾਂ ਕਰਕੇ ਕਿੰਨੇ ਘਰਾਂ ਨੂੰ ਨੁਕਸਾਨ ਹੋ ਸਕਦਾ ਦੇਖੋ ਜੀ ਘਰ ਤੇ ਮੇਰੇ ਹਿਸਾਬ ਨਾਲ ਅੱਜ 8900 ਕਿੱਲਾ ਜ਼ਮੀਨ ਆ ਸਾਡਾ ਇਲਾਕਾ ਹੂੰ ਤੇ ਜੇ ਇੱਕ ਬੰਦੇ ਕੋਲੇ 10-10 ਕਿੱਲੇ ਵੀ ਜ਼ਮੀਨ ਹੋਈ ਤੇ ਤੁਸੀਂ ਆਪੇ ਹਿਸਾਬ ਲਾ ਲਓ ਕਿੱਥੇ ਜਾਣਾ ਤੇ ਅੱਗੇ ਹੁਣ ਤੇ ਰੱਬ ਤੇ ਡੋਰੀਆਂ ਹੀ ਆ ਬਾਈ ਆਹ 7-800 ਕਿਲਾ ਹਜ਼ਾਰ ਕਿਲੇ ਦੇ ਲਾਗੇ ਬੰਨੇ ਹੋਣਾ ਇੱਥੇ ਸਾਰਾ ਖਾਲੀ ਕਿਉਂ ਪਿਆ ਵਾ ਕਿਉਂ ਬੰਨ ਟੁੱਟਾ ਵਾ ਪਾਣੀ ਜਦੋਂ ਚਾਹ ਹੁਣ ਪਾਣੀ ਦੀ ਅੱਜ ਫਲੱਡ ਸ਼ਹਿਰ ਪਿੱਛੋਂ ਆਈ ਕਵਰ ਕਹਿੰਦੇ ਪਾਣੀ ਛੱਡਿਆ ਅੱਜ ਵੀ ਪੈ ਸਕਦਾ ਹਲਕੇ ਪੈ ਸਕਦਾ ਨਹੀਂ ਤੇ ਇਨਾ ਦਿਨਾਂ ਝੋਨੇ ਲੱਗੇ ਹੁੰਦੇ ਇੱਥੇ ਬੂਟੇ ਤੁਸੀਂ ਵੇਖੇ ਆ ਪਿਛਲੀ ਵਾਰ ਤੇ ਚਲ ਤੁਸੀਂ ਆਏ ਆਫਤ ਦੇ ਟਾਈਮ ਤੇ ਪਹਿਲਾਂ ਸਾਰਾ ਰੈਨ ਕੰਮ ਸੈਟ ਇਦੇ ਵਾਸਤੇ ਤੁਹਾਨੂੰ ਕੋਈ ਆ ਕੇ ਅਲਰਟ ਵਗੈਰਾ ਕੀਤਾ ਗਿਆ ਕਿਸੇ ਨੇ ਕੁਝ ਨਹੀਂ ਕੀਤਾ ਬਾਈ ਤੁਸੀਂ ਆਏ ਆ ਪਹਿਲੀ ਵਾਰ ਜ्यों ਸਾਡਾ ਨੁਕਸਾਨ ਹੋਇਆ ਕਣਕ ਉਹ ਅਸੀਂ ਕੱਢੀ ਆ ਮਾਰੀ ਚੰਗੀ ਤੇ ਤੁਸੀਂ ਆਏ ਆ ਬਾਈ ਧੰਨਵਾਦ ਕਣਕ ਦੀ ਗੱਲ ਕਰੀਏ ਕਣਕ ਦਾ ਸੀਜ਼ਨ ਨਿਕਲ ਕੇ ਹਟਿਆ ਪਾ ਉਹਦੇ ਵਿੱਚ ਕਿੰਨਾ ਕੁ ਤੁਹਾਨੂੰ ਬੈਨੀਫਿਟ ਹੋਇਆ ਜਾਂ ਨੁਕਸਾਨ ਹੋਇਆ ਦੇਖੋ ਜੀ ਜਿੱਥੇ ਟੋਏ ਪਏ ਜਮੀਨ ਦੇ ਵਿੱਚ ਉੱਥੇ ਕਣਕ ਪੰਨਾਂ ਚਿਆਂ ਕਿੰਨੇ ਵਿੱਚ ਕੁਝ ਨਹੀਂ ਹੋਇਆ ਉਹ ਤੇਲੀ-ਤੇਲੀ ਕਣਕ ਹੀ ਆ ਜਮੀਨ ਪਧਰੀ ਹੋ ਗਈ ਆ ਨਾ ਤਾਂ ਉੱਥੇ ਹੁਣ ਅਸੀਂ ਜੇ ਫਲੱਡ ਕਰਨਾ ਨਾ ਛੋਣੇ ਵਾਸਤੇ ਤਾਂ ਉੱਥੇ ਟਰੈਕਟਰ ਵੀ ਨਹੀਂ ਵਾਰ ਸਕਦੇ ਉਦਾਂ ਹੀ ਝੋਨਾ ਲਾਉ ਆਹ ਜਮੀਨਾਂ ਤਾਂ ਖਾਲੀ ਪਈਆਂ ਇਹਨਾਂ ਦੇ ਨਾਲ ਪਾਰ ਤੁਸੀਂ ਵੇਖ ਹੀ ਆਏ ਉਧਰ ਝੋਨੇ ਲੱਗੇ ਆਹ ਖਾਲੀ ਪਿਆ ਬਾਈ ਜੇਕਰ ਆਫਤ ਆਂਦੀ ਆ ਤੇ ਹੁਣ ਤੁਸੀਂ ਸਰਕਾਰ ਤੋਂ ਕੀ ਅਪੀਲ ਕਰਦੇ ਆ ਸਰਕਾਰ ਨੂੰ ਅਸੀਂ ਇਹ ਹੋਵਾਨੇ ਆ ਕਿ ਜਿਵੇਂ ਸਰਕਾਰੀ ਆ ਉਹ ਬੰਦ ਵੱਜ ਗਿਆ ਇਹ ਵੀ ਬੰਦ ਤੁਸੀਂ ਵੇਖੋ ਆਣ ਕੇ ਸਾਰੀ ਮਦਦ ਕਰੋਗੇ ਸਾਡੀ ਮਾਅਬਜਾ ਦੇਣ ਨੂੰ ਚੰਗਾ ਕਿ ਅੱਜ ਸਾਨੂੰ ਵੇਖ ਲਓ ਆਹ ਬੇ ਪੁਲ ਥੱਲੇੋਂ ਮਿੱਟੀ ਨਿਕਲਦੀ ਆ ਇੱਥੋਂ ਸਾਨੂੰ ਮਿੱਟੀ ਦਿੱਤੀ ਜਾਵੇ ਕਿ ਮਿੱਟੀ ਚੁੱਕੋ ਜਿੰਨੀ ਚੁੱਕਣੀ ਆ ਤੇ ਚੋਕੇ ਤੁਸੀਂ ਬੰਨ੍ਹਨਾ ਤੇ ਆਪ ਹੀ ਪਾ ਲੋ ਇੰਨਾ ਹੀ ਸਾਨੂੰ ਸਹੂਲਤ ਦੇ ਦੇਣ ਨਹੀਂ ਆ ਸਾਰੀ ਕੋਈ ਮਦਦ ਕਰਨੀ ਦਾ ਸਾਨੂੰ ਮਿੱਟੀ ਖੁੱਲੀ ਦੇ ਦੇਣ ਕਿ ਜਿੰਨੀ ਮਰਜ਼ੀ ਪਾਓ ਅਸੀਂ ਲੱਤੀ ਜਾਂਦੇ ਹਾਂ ਸਰਕਾਰੀ ਮਸ਼ੀਨਾਂ ਲੱਗੀਆਂ ਉਹ ਟੈਂਪਰ ਪਰ ਪਰ ਕੇ ਛੜਕਾਂ ਦੇ ਜਾਂਦੇ ਜਿਵੇਂ ਸਰਕਾਰੀ ਛੜਕਾਂ ਬੰਨਦੀਆਂ ਉੱਥੇ ਵੇਚਿਆ ਟੈਂਟਰ ਲੱਗੇ ਉਹ ਦੂਜੇ ਨੂੰ ਤੇ ਮੋਟੇ ਵੀ ਮਿੱਟੀ ਦਿੰਦੇ ਭਾਈ ਜੇ ਗੱਲ ਕਰੀਏ ਤਾਂ ਸਰਕਾਰਾਂ ਜਦੋਂ ਆਫਤ ਆ ਜਾਂਦੀਆਂ ਨੇ ਆ ਜਾਂਦੀ ਆ ਤੇ ਉਸ ਤੋਂ ਬਾਅਦ ਜਿਹੜੀਆਂ ਜਾਗਦੀਆਂ ਨੇ ਕਿਉਂਕਿ ਬਾਅਦ ਦੇ ਵਿੱਚ ਕਿਹਾ ਜਾਂਦਾ ਹੁੰਦਾ ਕਿ ਸਰਕਾਰਾਂ ਵੱਲੋਂ ਜਿਹੜਾ ਹੈਗਾ ਇੱਕ ਇੱਕ ਜਿਹੜਾ ਹੈਗਾ ਪੈਸਾ ਦਿੱਤਾ ਜਾਊਗਾ ਮੁਆਵਜ਼ਾ ਦਿੱਤਾ ਜਾਊਗਾ ਪਰ ਆਫਤ ਆਉਣ ਤੋਂ ਪਹਿਲਾਂ ਹੀ ਕਿਉਂ ਨਹੀਂ ਜਾਗਦਿਆਂ ਸਰਕਾਰਾਂ ਇਹ ਇੱਕ ਬਹੁਤ ਵੱਡਾ ਸਵਾਲ ਹੈਗਾ ਹੁਣ ਵੀ ਉਹਨਾਂ ਜਿਹੜੇ ਪਿੰਡ ਵਾਸੀ ਨੇ ਉਹਨਾਂ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਹੁਣ ਵੀ ਜਿਹੜੇ ਹੈਗੇ ਆ ਕੁਝ ਪੰਨ ਜਿਹੜੇ ਹੈਗੇ ਆ ਉਹ ਬੰਨਣ ਵਾਲੇ ਪਏ ਨੇ ਜੇਕਰ ਉਹ ਸਰਕਾਰਾਂ ਬੰਨ੍ਹ ਦਿੰਦੀਆਂ ਨੇ ਉਹਨਾਂ ਵੱਲ ਧਿਆਨ ਦੇ ਦਿੰਦੀਆਂ ਨੇ ਤਾਂ ਇਹ ਕਾਰ ਜਿਹੜੇ ਹੈਗੇ ਆ ਆਫਤ ਤੋਂ ਬਚ ਸਕਦੇ ਨੇ ਕੈਮਰਾ ਪਰਸਨ ਨਾਲ ਪਣੀ ਤਰੋੜਾ ਮੁੰਡੀ ਚਾਲੂ ਲੋਈਆ